ਹੋ ਗਏ ਥੋੜਾ ਦੇਣਾ, ਡੀਆਈ ਹੋਇਆ।
ਹਾਂਜੀ ਹਾਂਜੀ ਹਾਂਜੀ।
ਰੁਪਈਆ 70,000 ਲਾਇਆ ਡੀਆਈ ਦੇ। ਗਰੰਟੀ ਆ ਯਾਰ, ਭਾਵੇਂ ਸੁਪਰ ਸੀਡਰ ਤੇ ਲਾ ਲੈਣ।
ਠੀਕ ਆ, ਵਾਹ ਕੇ ਚਲਾ ਕੇ ਲੈ ਜਾਣ।
ਆਪਦੇ ਵਾਹ ਕੇ ਚੈੱਕ, ਜੇ ਟੂਪਾਂ ਵੀ ਕਰ ਦੋ ਤਾਂ ਵੀ ਦੇਣਦਾਰ ਆਪਾਂ ਕਿਸੇ ਪਾਸਿਓਂ ਵੀ।
ਠੀਕ ਆ। ਅੱਜ ਮਿੱਤਰੋ ਤੁਹਾਡੇ ਵਾਸਤੇ ਸਾਰਾ ਰਿਜਨਲ 5911 ਟਰੈਕਟਰ ਲੈ ਕੇ ਆਏ ਆ। ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਕੀ ਹਾਲ ਵੀਰ ਜੀ?
ਠੀਕ ਠਾਕ ਜੀ?
ਵਧੀਆ ਜੀ, ਕਿਰਪਾ।
ਸਭ ਤੋਂ ਪਹਿਲਾਂ 5911 ਇਹ ਕਿਹੜਾ ਮਾਡਲ ਆ?
ਇਹ ਮਾਡਲ 97 ਆ ਜੀ।
ਠੀਕ ਆ ਜੀ।
ਡੀਆਈ ਹੋਇਆ ਵਾ, ਜਗਰਾਵਾਂ ਦਾ ਨੰਬਰ ਆ, ਪਹਿਲੀ ਪਾਰਟੀ ਦੇ ਨਾਂ ਹੈ।
ਫਸਟ ਓਨਰ ਆ, ਜਗਰਾਵਾਂ ਦਾ ਨੰਬਰ ਆ ਤੇ ਡੀਆਈ ਟਰੈਕਟਰ ਹੋਇਆ ਵਿਆ।
ਹਾਂਜੀ।
ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ?
ਟਾਇਰ ਅਗਲੇ ਪਿਓਰ ਨਵੇਂ ਆ, ਮਗਰਲੇ 80 ਪੈਸੇ ਆ ਜੀ।
ਠੀਕ ਹੈ ਜੀ।
ਹਾਂਜੀ।
ਵੀ ਜਾਣੀ ਕਿ ਟਰੈਕਟਰ ਪੂਰਾ ਕੋਕਾ।
ਕੋਕਾ ਜੀ, 28,000 ਰੁਪਇਆ ਪੰਪ ਤੇ ਲਾਇਆ, 2013 ਦਾ ਆਪਣੇ ਕੋਲ ਆ, ਉਦੋਂ ਟਾਇਰ ਨਵੇਂ ਚੜਾਏ ਸੀਗੇ।
ਠੀਕ ਆ, 13 ਦਾ ਆਪਣੇ ਕੋਲ ਆ।
ਹਾਂਜੀ।
ਉਦੋਂ ਟਾਇਰ ਨਵੇਂ ਚੜਾਏ ਸੀ।
ਉਤਲਾ ਟਾਪਾ ਵੀ ਹੈਗਾ, ਸਾਰਾ ਕੁਝ ਹੈਗਾ।
ਠੀਕ ਆ, ਵੀ ਸਾਰਾ ਸਮਾਨ ਜਿਵੇਂ ਆਪਾਂ ਵੀਡੀਓ 'ਚ ਵਿਖਾਉਣੇ, ਡੰਡਾ, ਫੱਟੀ, ਛਤਰੀ,
ਸਭ ਕੁਝ ਆ, ਡੈਕ ਡੁੱਕ ਲੱਗਾ ਹੀ ਦਿਆਂਗੇ।
ਠੀਕ ਆ, ਸਾਰਾ ਸਮਾਨ ਆਈ ਮਿਲੂਗਾ। ਬਾਕੀ ਇੰਜਨ ਗੇਅਰ ਦਾ ਕਿਵੇਂ ਆ?
ਫੁੱਲ ਗਰੰਟੀ ਆ ਯਾਰ, ਭਾਵੇਂ ਸੁਪਰ ਸੀਡਰ ਤੇ ਲਾ ਲੈਣ।
ਠੀਕ ਆ, ਵਾਹ ਕੇ ਚਲਾ ਕੇ ਲੈ ਜਾਣ।
ਆਪਦੇ ਵਾਹ ਕੇ ਚੈੱਕ, ਜੇ ਟੂਪਾਂ ਵੀ ਕਰ ਦੋ ਤਾਂ ਵੀ ਦੇਣਦਾਰ ਆਪਾਂ ਕਿਸੇ ਪਾਸਿਓਂ ਵੀ।
ਠੀਕ ਆ, ਵੀ ਟਰੈਕਟਰ ਇੰਨਾ ਸਿਰਾ।
ਹਾਂਜੀ।
ਬਾਕੀ ਚੱਲੀ ਜਾਂਦਾ, ਪਤਾ ਲੱਗ ਹੀ ਜਾਂਦਾ।
ਮੈਂ ਨਾ ਵੇਖ ਹੁਣ ਤੇ ਕੋਈ ਇਹੋ ਜਿਹੀ ਕਿਹੜੀ ਗੱਲ ਆ। ਹੋ ਗਏ ਥੋੜਾ ਦੇਣਾ, ਡੀਆਈ ਹੋਇਆ।
ਹਾਂਜੀ ਹਾਂਜੀ ਹਾਂਜੀ।
ਰੁਪਈਆ 70,000 ਲਾਇਆ ਡੀਆਈ ਦੇ।
ਠੀਕ ਆ, ਕਾਗਜ਼ ਪੱਤਰ ਪੂਰੇ ਆ?
ਓਕੇ ਆ ਜੀ।
ਕੀ ਡਿਮਾਂਡ ਆ ਜੀ?
ਡਿਮਾਂਡ ਆਪਾਂ ਦੇ ਦਿਆਂਗੇ 2,40,000 ਦੀ, ਹਾਂ ਨਾ ਜੀ।
ਹਾਂ ਨਾ 2,40,000 ਦਾ ਦੇ ਦਿਓਗੇ।
ਹਾਂਜੀ।
ਬਾਕੀ ਇਹ ਕਿਹੜੇ ਪਿੰਡ ਵਕਾਊ ਆ?
ਇਹ ਨਸੀਰੇ ਵਾਲੇ ਆ ਜੀ।
ਪਿੰਡ ਨਸੀਰੇ ਵਾਲਾ, ਜ਼ਿਲ੍ਹਾ ਮੋਗਾ ਜੀ, ਹਨਾ?
ਹਾਂਜੀ, ਤੇ ਇੰਦਗੜ੍ਹ ਤੋਂ 2 ਕਿਲੋਮੀਟਰ ਆ, ਕਿਸ਼ਨਪੁਰੇ ਤੋਂ 3 ਕਿਲੋਮੀਟਰ ਆ ਜੀ।
ਠੀਕ ਹੈ ਜੀ, ਨੰਬਰ ਬੋਲ ਦਿਓ ਬਾਈ।
ਨੰਬਰ ਹੈਗਾ ਜੀ 62835 33103।
ਹਾਂਜੀ। ਠੀਕ ਆ ਬਾਈ, ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ, ਮਾਣ ਤਾਣ ਬਾਈ ਤੁਸੀਂ ਕਰਨਾ।
ਜ਼ਰੂਰ ਕਰਨਾ ਜੀ।
ਠੀਕ ਹੈ ਜੀ।
ਦੱਸਿਆ ਹੀ ਉਹਨਾਂ ਨੂੰ ਹੈ, ਬਾਕੀ ਮਾਣ ਤਾਣ ਵੀ ਜ਼ਰੂਰ ਕਰਾਂਗੇ, ਆਉਣ ਜਾਣ ਦਾ ਖਰਚਾ ਛੱਡ ਦਿਆਂਗੇ ਆਪਾਂ।
ਠੀਕ ਆ ਬਾਈ ਜੀ, ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।